ਅਸਲਾਮ ਵਾਲੇਕੁਮ ਜੀ ਵੀਰੋ, ਕੀ ਹਾਲ ਚਾਲ ਹੈ? ਉਮੀਦ ਕਰਨਾ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। ਰੱਬ ਸਾਰਿਆਂ ਨੂੰ ਚੜ੍ਹਦੀ ਕਲਾ ਚ ਰੱਖੇ। ਸਿੱਖ ਫੋਰ ਜਸਟਿਸ ਦਾ ਲੀਡਰ, ਸਿੱਖ ਫੋਰ ਜਸਟਿਸ ਦਾ ਰਹਿਨੁਮਾ ਗੁਰਪਤਵੰਤ ਸਿੰਘ ਪੰਨੂ ਨੇ ਓਪਨ ਚੈਲੰਜ ਕੀਤਾ ਹੈ ਗੋਦੀ ਮੀਡੀਆ ਨੂੰ, ਮੋਦੀ ਸਰਕਾਰ ਨੂੰ ਤੇ ਆਰਐਸਐਸ ਨੂੰ ਕਿ ਅਗਰ ਮੈਨੂੰ ਗ੍ਰਿਫਤਾਰ ਕਰਨਾ ਹੈ, ਅਗਰ ਮੈਨੂੰ ਅਰੈਸਟ ਕਰਨਾ ਹੈ, ਅਮਰੀਕਾ ਦੇ ਵਿੱਚ ਆ ਕੇ ਦਿਖਾ, ਕੈਨੇਡਾ ਦੇ ਵਿੱਚ ਮੈਨੂੰ ਆ ਕੇ ਅਰੈਸਟ ਕਰਕੇ ਦਿਖਾ। ਗੁਰਪਤਵੰਤ ਸਿੰਘ ਪੰਨੂ ਬਹੁਤ ਜ਼ਿਆਦਾ ਸਟਰੋਂਗ ਮੰਨਿਆ ਜਾਂਦਾ ਹੈ। ਆ ਭਾਰਤੀ ਮੀਡੀਆ, ਗੋਦੀ ਸਰਕਾਰ, ਮੋਦੀ ਮੀਡੀਆ ਜਿਹਨੂੰ ਆਤੰਕਵਾਦੀ, ਦਹਿਸ਼ਤਗਰਦ ਕਹਿੰਦੀ ਏ, ਉਸ ਬੰਦੇ ਨੇ ਇਸ ਟਾਈਮ ਤੇ ਥਰਥਲੀ ਮਚਾਤੀ। ਉਸ ਬੰਦੇ ਦੀ ਸਟੇਟਮੈਂਟ ਨੇ ਪੂਰੀ ਦੁਨੀਆ ਨੂੰ ਹਿਲਾ ਕੇ ਰੱਖ ਦਿੱਤਾ। ਕੀ ਮੁਕੰਮਲ ਡਿਟੇਲ ਹੈ ਇਸ ਮੁਤੱਲਕ ਅੱਜ ਦੀ ਵੀਡੀਓ। ਵੀਡੀਓ ਵੱਲ ਵਧਨੇ ਆ। ਵੀਡੀਓ ਵੱਲ ਵਧਣ ਤੋਂ ਪਹਿਲੇ ਤਮਾਮ ਦੋਸਤਾਂ ਅੱਗੇ ਗੁਜ਼ਾਰਿਸ਼ ਹੈ, ਅਗਰ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ, ਨਾਲ ਬਣੇ ਬੈਲ ਆਈਕਨ ਵੀ ਦਬਾਓ ਤਾਂ ਕਿ ਆਉਣ ਵਾਲੀਆਂ ਜਿੰਨੀਆਂ ਵੀ ਵੀਡੀਓਜ਼ ਨੇ ਤੁਹਾਡੇ ਤੱਕ ਪਹੁੰਚ ਸਕਣ। ਚਲੋ ਵੀਡੀਓ ਸਟਾਰਟ ਕਰਨੇ ਹਾਂ।
ਗੁਰਪਤਵੰਤ ਸਿੰਘ ਪੰਨੂ ਨੇ ਮੋਦੀ ਹਕੂਮਤ ਨੂੰ ਚੈਲੰਜ ਦਿੰਦੇ ਹੋਏ ਆਖਿਆ ਹੈ ਕਿ ਅਗਰ ਹਿੰਮਤ ਹੈਗੀ ਹੈ ਨਾ, ਤੇ ਕੈਨੇਡਾ, ਅਮਰੀਕਾ ਜਾਂ ਯੂਰਪ ਵਿੱਚ ਆ ਕੇ ਗ੍ਰਿਫਤਾਰੀ ਕਰਕੇ ਵਿਖਾ। ਉਹ ਇੱਕ ਤਰਫ ਤਾਂ ਪਾਕਿਸਤਾਨ ਨਾਲ ਪੰਗੇ ਲੈਂਦਾ ਫਿਰਦਾ ਹੈ, ਹਰ ਵਾਰੀ ਆਪਣਾ ਮੂੰਹ ਕਾਲਾ ਕਰਵਾਉਂਦਾ ਹੈ, ਕਦੀ ਸਰਜੀਕਲ ਸਟ੍ਰਾਈਕਸ ਕਰਦਾ ਹੈ, ਕਦੀ ਡਰਾਮੇ, ਫਿਲਮਾਂ, ਕਦੀ ਕਸ਼ਮੀਰ ਦੇ ਉੱਤੇ ਜ਼ੁਲਮ, ਤੇ ਨਤੀਜਾ ਕੀ? ਦੁਨੀਆ ਭਰ ਦੇ ਵਿੱਚ ਸ਼ਰਮਿੰਦਗੀ। ਤੁਸੀਂ ਇਹ ਦੇਖੋ, ਇਹ ਸਾਡੀਆਂ ਕੀਤੀਆਂ ਹੋਈਆਂ ਗੱਲਾਂ ਨਹੀਂ ਹੈਗੀਆਂ। ਮੁਸਲਮਾਨਾਂ ਦੇ ਉੱਤੇ ਜ਼ੁਲਮ, ਈਸਾਈਆਂ ਦੇ ਉੱਤੇ ਹਮਲੇ, ਦਲਿਤਾਂ ਦੀ ਤਜ਼ਲੀਲ ਔਰ ਹੁਣ ਸਿੱਖ ਬਰਾਦਰੀ ਦੇ ਉੱਤੇ ਇੰਤਕਾਮੀ ਕਾਰਵਾਈਆਂ। ਮੋਦੀ ਸਰਕਾਰ ਦੀ ਫਸਤਾਈਅਤ ਤੇ ਹਿੰਦੂਤਵਾ ਦੇ ਜ਼ਹਿਰੀਲੇ ਨਜ਼ਰੀਆਤ ਨੇ ਭਾਰਤ ਦੇ ਚਿਹਰੇ ਨੂੰ ਨਾ ਸਿਰਫ ਬੇਨਕਾਬ ਕੀਤਾ ਹੈ, ਬਲਕਿ ਨੰਗਾ ਕਰ ਦਿੱਤਾ ਹੈ ਪੂਰੀ ਦੁਨੀਆ ਦੇ ਸਾਹਮਣੇ। ਬਿਸਮਿਲ੍ਲਾਹਿਰਰਹਿਮਾਨਿਰਰਹੀਮ। ਅਸਲਾਮੁ ਅਲੈਕੁਮ ਨਾਜ਼ਰੀਨ, ਤੁਸੀਂ ਦੇਖ ਰਹੇ ਹੋ ਤਿੰਨ ਸੌ ਸੱਠ ਡਿਜੀਟਲ ਪੰਜਾਬੀ ਔਰ ਮੈਂ ਹਾਂ ਤੁਹਾਡੀ ਮੇਜ਼ਬਾਨ ਸ਼ਮਾਇਲਾ ਨਿਆਜ਼। ਅੱਜ ਇੱਕ ਵਾਰੀ ਫਿਰ ਮੋਦੀ ਸਰਕਾਰ ਨੂੰ ਬੇਨਕਾਬ ਕਰਦੇ ਹਾਂ ਤੇ ਸਿੱਧਾ ਵਲੌਗ ਸ਼ੁਰੂ ਕਰਦੇ ਹਾਂ। ਆ ਜਾਓ ਬਈ। ਜਨਾਬ, ਮੋਦੀ ਸਰਕਾਰ ਦੀ ਫਸਤਾਈਅਤ ਤੇ ਹਿੰਦੂਤਵਾ ਦੇ ਜ਼ਹਿਰੀਲੇ ਨਜ਼ਰੀਆਤ ਨੇ ਭਾਰਤ ਦੇ ਚਿਹਰੇ ਨੂੰ ਨਾ ਸਿਰਫ ਬੇਨਕਾਬ ਕੀਤਾ ਹੈ, ਬਲਕਿ ਨੰਗਾ ਕਰ ਦਿੱਤਾ ਹੈ ਪੂਰੀ ਦੁਨੀਆ ਦੇ ਸਾਹਮਣੇ। ਬਰਸਾਂ ਤੋਂ ਜੋ ਮੁਲਕ ਆਪਣੇ ਆਪ ਨੂੰ ਜਮਹੂਰੀਅਤ, ਬਰਦਾਸ਼ਤ ਦਾ ਜਿਹੜਾ ਨਾ ਉਹ ਗੜ੍ਹ ਸਮਝਦਾ ਸੀ, ਅੱਜ ਉਹੀ ਮੁਲਕ ਅਕਲੀਤਾਂ ਵਾਸਤੇ ਇੱਕ ਦਲਦਲ ਬਣ ਚੁੱਕਿਆ ਹੈ ਔਰ ਇੱਕ ਬਿਲਕੁਲ ਖੁੱਲ੍ਹੀ ਜੇਲ੍ਹ ਬਣ ਗਿਆ। ਤੁਸੀਂ ਇਹ ਦੇਖੋ, ਇਹ ਸਾਡੀਆਂ ਕੀਤੀਆਂ ਹੋਈਆਂ ਗੱਲਾਂ ਨਹੀਂ ਹੈਗੀਆਂ। ਮੁਸਲਮਾਨਾਂ ਦੇ ਉੱਤੇ ਜ਼ੁਲਮ, ਈਸਾਈਆਂ ਦੇ ਉੱਤੇ ਹਮਲੇ, ਦਲਿਤਾਂ ਦੀ ਤਜ਼ਲੀਲ ਔਰ ਹੁਣ ਸਿੱਖ ਬਰਾਦਰੀ ਦੇ ਉੱਤੇ ਇੰਤਕਾਮੀ ਕਾਰਵਾਈਆਂ। ਮੋਦੀ ਸਰਕਾਰ ਸਮਝਦੀ ਹੈ ਕਿ ਜ਼ੁਲਮ ਦੇ ਜ਼ਰੀਏ ਆਵਾਜ਼ਾਂ ਦਬਾਈਆਂ ਜਾ ਸਕਦੀਆਂ, ਮਗਰ ਤਾਰੀਖ ਚੁੱਕ ਕੇ ਵੇਖੋ, ਤਾਰੀਖ ਨੇ ਹਮੇਸ਼ਾ ਦੱਸਿਆ ਕਿ ਜਦੋਂ ਆਵਾਜ਼ ਦਿਲ ਤੋਂ ਉੱਠਦੀ ਹੈ ਨਾ, ਤੇ ਫਿਰ ਬੰਦੂਕਾਂ ਵੀ ਚੁੱਪ ਕਰ ਜਾਂਦੀਆਂ ਨੇ। Khalistan ਤਹਿਰੀਕ ਨੂੰ ਦਬਾਉਣ ਦੀ ਬਜਾਏ ਜਿੰਨੀ ਕੋਸ਼ਿਸ਼ ਕੀਤੀ ਗਈ, ਉਹ ਓਨਾ ਜ਼ੋਰ ਫੜਦੀ ਗਈ। ਹੁਣ ਨਾ ਸਿਰਫ ਇੱਕ ਇਹ ਨਾਅਰਾ ਬਣ ਗਈ ਹੈ, ਬਲਕਿ ਇਹ ਇੱਕ ਸ਼ਊਰ ਬਣ ਚੁੱਕਿਆ ਹੈ।
ਸਿੱਖ ਫਾਰ ਜਸਟਿਸ ਦੇ ਕੋਆਰਡੀਨੇਟਰ ਇੰਦਰਜੀਤ ਸਿੰਘ ਨੇ ਜਿਹੜਾ ਨਾ ਉਹ ਐਲਾਨ ਕੀਤਾ ਹੈ ਕਿ ਅਗਲਾ Khalistan referendum ਜਿਹੜਾ ਹੈ ਉਹ ਤੇਈ ਨਵੰਬਰ ਦੋ ਹਜ਼ਾਰ ਪੱਚੀ ਨੂੰ ਕੈਨੇਡਾ ਦੇ ਸ਼ਹਿਰ ਓਟਾਵਾ ਵਿੱਚ ਹੋਏਗਾ। ਉਹਨਾਂ ਨੇ ਇਹ ਚੀਜ਼ ਵੀ ਵਾਜ਼ਿਹ ਕੀਤੀ ਹੈ ਕਿ ਉਹ ਸਿੱਖ ਫਾਰ ਜਸਟਿਸ ਦੇ ਜਨਰਲ ਕੌਂਸਲ ਗੁਰਪਤਵੰਤ ਸਿੰਘ ਪੰਨੂ ਦੇ ਨਾਲ ਖੜੇ। ਭਾਰਤ ਨੂੰ ਖੁੱਲ੍ਹੇਆਮ ਲਲਕਾਰਿਆ ਉਹਨਾਂ ਨੇ, ਯਾਨੀ ਸਿੱਖ ਬਰਾਦਰੀ ਨਾ ਸਿਰਫ ਇਹਤਜਾਜ ਕਰਦੀ ਪਈ ਹੈ ਬਲਕਿ ਐਲਾਨ ਬਗਾਵਤ ਕਰ ਚੁੱਕੀ ਹੈ। ਪੰਨੂ ਨੇ ਖੁਦ ਮੋਦੀ ਹਕੂਮਤ ਦੇ ਉੱਤੇ ਬਰਸਦੇ ਹੋਏ ਇਹ ਕਿਹਾ ਕਿ ਭਾਰਤ ਇਹ ਝੂਠੇ ਮੁਕੱਦਮਾਤ ਬਣਾ ਕੇ ਇੰਦਰਜੀਤ ਸਿੰਘ ਨੂੰ ਫਸਾਉਣ ਦੀ ਕੋਸ਼ਿਸ਼ ਕਰਦਾ ਪਿਆ, ਲੇਕਿਨ ਸੱਚ ਜਿਹੜਾ ਹੈ ਉਹਨੂੰ ਤੁਸੀਂ ਫਾਈਲਾਂ ਦੇ ਥੱਲੇ ਬੰਦ ਨਹੀਂ ਕਰ ਸਕਦੇ। ਇਹ ਹੋਈ ਨਾ ਫਿਰ ਗੱਲ। ਗੁਰਪਤਵੰਤ ਸਿੰਘ ਪੰਨੂ ਸਾਹਿਬ ਜਿਹੜੇ ਨੇ ਨਾ, ਉਹ ਵੈਸੇ ਵੀ ਮੇਰੇ ਬੜੇ ਫੇਵਰਟ ਨੇ। ਹੁਣ ਜ਼ਰਾ ਆਇਓ ਇਧਰਲੇ ਪਾਸੇ, ਭਾਰਤ ਦੀ ਹਾਲਤ ਜ਼ਾਰ ਦੇਖ ਲੈਂਦੇ ਆ। ਉਹ ਇੱਕ ਤਰਫ ਤਾਂ ਪਾਕਿਸਤਾਨ ਨਾਲ ਪੰਗੇ ਲੈਂਦਾ ਫਿਰਦਾ ਹੈ, ਹਰ ਵਾਰੀ ਆਪਣਾ ਮੂੰਹ ਕਾਲਾ ਕਰਵਾਉਂਦਾ ਹੈ, ਕਦੀ ਸਰਜੀਕਲ ਸਟ੍ਰਾਈਕਸ ਕਰਦਾ ਹੈ, ਕਦੀ ਡਰਾਮੇ ਫਿਲਮਾਂ, ਕਦੀ ਕਸ਼ਮੀਰ ਦੇ ਉੱਤੇ ਜ਼ੁਲਮ, ਤੇ ਨਤੀਜਾ ਕੀ? ਦੁਨੀਆ ਭਰ ਦੇ ਵਿੱਚ ਸ਼ਰਮਿੰਦਗੀ। ਚੀਨ ਦੇ ਨਾਲ ਸਰਹੱਦੀ ਝੜਪਾਂ ਵਿੱਚ ਵੀ ਆਪਣੀ ਨੱਕ ਬਿਲਕੁਲ ਹੀ ਵੜਾ ਚੁੱਕਿਆ ਹੈ। ਨੇਪਾਲ ਦੇ ਨਾਲ ਤਾਲੁਕਾਤ ਵਿਗੜ ਚੁੱਕੇ ਨੇ, ਬੰਗਲਾਦੇਸ਼ ਨਾਲ ਅੱਖਾਂ ਨਹੀਂ ਮਿਲਾਈਆਂ ਜਾ ਰਹੀਆਂ ਤੇ ਹੁਣ ਸਿੱਖਾਂ ਦੇ ਪਿੱਛੇ ਲੱਗੇ। ਲੱਗਦਾ ਮੋਦੀ ਸਰਕਾਰ ਦੇ ਕੋਲੇ ਨਾ ਕੋਈ ਪਾਲਿਸੀ ਬਚੀ ਹੈ ਤੇ ਨਾ ਇਸ ਮੋਦੀ ਗੋਦੀ ਦੇ ਕੋਲੇ ਇੱਜ਼ਤ ਬਚੀ ਹੈ। ਪੂਰਾ ਖਿੱਤਾ ਇਸ ਮੋਦੀ ਕੋਲੋਂ ਤੰਗ ਹੈ। ਜਿਸ ਭਾਰਤ ਨੂੰ ਉਹ ਵਿਸ਼ਵ ਗੁਰੂ ਬਣਾਉਣ ਨਿਕਲਿਆ ਸੀ, ਉਹ ਹੁਣ ਵਿਸ਼ਵ ਮਜ਼ਾਕ ਬਣ ਚੁੱਕਿਆ। ਇੱਕ ਤਰਫ ਮਹਿੰਗਾਈ ਹੈ, ਬੇਰੁਜ਼ਗਾਰੀ ਹੈ, ਕਿਸ ਕਿਸਾਨਾਂ ਦਾ ਇਹਤਜਾਜ ਹੈ ਔਰ ਬਾਹਰ ਆਲਮੀ ਮੀਡੀਆ ਦੀ ਤਨਕੀਦ ਵੀ ਤੁਹਾਡੇ ਸਾਹਮਣੇ ਹੈ। ਆਪਣੇ ਆਪ ਨੂੰ ਸੁਪਰ ਪਾਵਰ ਕਹਿਲਵਾਉਣ ਵਾਲਾ ਜਿਹੜਾ ਇੰਡੀਆ ਹੈ, ਸ਼ਰਮਿੰਦਗੀ, ਨਦਾਮਤ ਤੋਂ ਸਿਵਾ ਉਹਦੇ ਕੋਲੇ ਕੁਝ ਨਹੀਂ ਬਚਿਆ। ਗੁਰਪਤਵੰਤ ਸਿੰਘ ਪੰਨੂ ਨੇ ਮੋਦੀ ਹਕੂਮਤ ਨੂੰ ਚੈਲੰਜ ਦਿੰਦੇ ਹੋਏ ਆਖਿਆ ਹੈ ਕਿ ਅਗਰ ਹਿੰਮਤ ਹੈਗੀ ਹੈ ਨਾ ਤੇ ਕੈਨੇਡਾ, ਅਮਰੀਕਾ ਜਾਂ ਯੂਰਪ ਵਿੱਚ ਆ ਕੇ ਗ੍ਰਿਫਤਾਰੀ ਕਰਕੇ ਵਿਖਾ। ਹਾਲਾਂਕਿ ਉਹਨਾਂ ਨੇ ਭਾਰਤੀ ਕੌਮੀ ਸਲਾਮਤੀ ਦੇ ਮੁਸ਼ੀਰ ਅਜੀਤ ਦਿਓਲ ਨੂੰ ਵੀ ਬਰਾਹ ਰਾਸਤ ਮੁਖਾਤਿਬ ਕਰਦੇ ਹੋਏ ਕਿਹਾ ਕਿ ਤੇਰਾ ਸਮਨ ਤਿਆਰ ਪਿਆ ਹੈ ਔਰ ਮੈਂ ਤੇਰਾ ਇੰਤਜ਼ਾਰ ਕਰਦਾ ਪਿਆ। ਹੁਣ ਖੈਰ ਸੋਚਣ ਵਾਲੀ ਗੱਲ ਤਾਂ ਇਹ ਹੈ ਕਿ ਜੋ ਆਵਾਜ਼ਾਂ ਹਜ਼ਾਰਾਂ ਮੀਲ ਦੂਰ ਬੈਠ ਕੇ ਮੋਦੀ ਸਰਕਾਰ ਨੂੰ ਕਪਕਪੀ ਚੜਾਉਂਦੀਆਂ ਪਈਆਂ ਨੇ, ਉਹ ਅਗਰ ਆਵਾਜ਼ਾਂ ਭਾਰਤ ਦੇ ਵਿੱਚ ਹੀ ਉੱਠਣ ਲੱਗ ਪਈਆਂ ਤੇ ਖੌਰੇ ਕੀ ਬਣੇਗਾ। ਕੋਈ ਭਾਣਾ ਵਰਤ ਗਿਆ, ਛਤੀ ਦੇ ਵੱਜਣ ਕਾਲਜੇ ਛੁਰੀਆਂ, ਗਾਣਾ ਯਾਦ ਆ ਗਿਆ ਸੀ। ਸਿੱਖ ਕਿਆਦਤ ਦਾ ਕਹਿਣਾ ਹੈ ਕਿ ਭਾਰਤ ਰਾਅ ਦੇ ਨੈਟਵਰਕ ਦੇ ਜ਼ਰੀਏ ਜਿਹੜਾ ਹੈ, ਰਾਅ ਚੌਵੀ ਘੰਟੇ ਬਸ ਇਹ ਪੰਗੇ ਹੀ ਲੈਂਦੀ ਰਹਿੰਦੀ ਹੈ। ਭਾਰਤ ਜਿਹੜਾ ਨਾ ਉਹ ਰਾਅ ਨੈਟਵਰਕ ਦੇ ਜ਼ਰੀਏ ਬੈਰੂਨੇ ਮੁਲਕ ਸਿੱਖ ਰਹਿਨੁਮਾਵਾਂ ਨੂੰ ਖਾਮੋਸ਼ ਕਰਾਉਣ ਦੀ ਬੜੀ ਕੋਸ਼ਿਸ਼ ਕਰਦਾ ਪਿਆ, ਲੇਕਿਨ ਵਕਤ ਹੈ ਕਿ ਬਦਲ ਚੁੱਕਿਆ। ਦੁਨੀਆ ਹੁਣ ਅੰਨ੍ਹੀ ਨਹੀਂ ਹੈਗੀ, ਉਹਨੂੰ ਨਜ਼ਰ ਆਉਂਦਾ ਸਾਰਾ ਕੁਝ ਕਿ ਭਾਰਤ ਜਿਸ ਦਹਿਸ਼ਤਗਰਦੀ ਦੇ ਖਿਲਾਫ ਲੜਨ ਦਾ ਢੋਂਗ ਰਚਾਉਂਦਾ ਹੈ ਨਾ, ਉਹ ਸਭ ਤੋਂ ਵੱਡਾ ਇਸ ਦਹਿਸ਼ਤਗਰਦੀ ਦਾ ਆਪ ਹੀ ਅਲਮਬਰਦਾਰ ਹੈ।
ਹੁਣ ਇਹ ਗੱਲ ਬਿਲਕੁਲ ਸਾਫ਼ ਹੈ ਕਿ Khalistan ਸਿਰਫ ਇੱਕ ਤਹਿਰੀਕ ਨਹੀਂ ਰਹੀ, ਇਹ ਬਲਕਿ ਜਨਾਬ ਇੱਕ ਜਜ਼ਬਾ ਹੈ, ਇੱਕ ਐਲਾਨ ਹੈ ਕਿ ਭਾਈ ਬਸ ਹੁਣ ਮਜ਼ੀਦ ਨਹੀਂ। ਮੋਦੀ ਸਰਕਾਰ ਜਿੰਨਾ ਦਬਾਅ ਪਾਏਗੀ, ਇਹ ਸ਼ੋਲਾ ਓਨਾ ਹੀ ਭੜਕੇਗਾ। ਭਾਰਤ ਨੇ ਆਪਣੇ ਚਿਹਰੇ ਦੇ ਉੱਤੇ ਜਿੰਨੇ ਨਕਾਬ ਪਾਏ ਹੋਏ ਨੇ, ਉਹ ਸਾਰੇ ਲਹਿ ਜਾਣੇ ਆ। ਸੱਚ ਦੁਨੀਆ ਨੂੰ ਸਾਫ਼-ਸਾਫ਼ ਨਜ਼ਰ ਆ ਰਿਹਾ। Khalistan ਦਾ ਇਹ ਇਹਤਜਾਜ ਹੁਣ ਇਹਤਜਾਜ ਨਹੀਂ, ਇੱਕ ਅਜ਼ਮ ਹੈ, ਇੱਕ ਲਲਕਾਰ ਹੈ, ਔਰ ਇਹ ਲਲਕਾਰ ਜਨਾਬ ਹੁਣ ਰੁਕਣ ਵਾਲੀ ਨਹੀਂ ਹੈ। ਤੇ ਹਜੇ ਵੀ ਭਾਰਤ ਦੇ ਕੋਲੇ ਮੌਕਾ ਹੈ, ਕੋਈ ਹੋਸ਼ ਦੇ ਨਾਖੁਨ ਲਵੇ, ਕੋਈ ਆਪਣੇ ਅੰਦਰ ਝਾਂਕ ਕੇ ਵੇਖੇ, ਆਪਣੇ ਗਿਰੇਬਾਨ 'ਚ ਝਾਂਕ ਕੇ ਵੇਖੇ ਵੀ ਕਰਦਾ ਕੀ ਫਿਰਦਾ ਹੈ। ਸਾਡੀ ਦੁਆ ਹੈ ਕਿ Khalistan ਜ਼ਰੂਰ ਬਣ ਕੇ ਰਵੇਗਾ। ਪਾਕਿਸਤਾਨ Khalistan ਦੇ ਨਾਲ ਹੈ।
ਜੀ ਵੀਰੋ, ਇਹ ਸੀ ਜੀ ਅੱਜ ਦੀ ਵੀਡੀਓ। ਮੋਦੀ ਸਰਕਾਰ, ਗੋਦੀ ਮੀਡੀਆ, ਭਾਰਤ ਜਿਹੜਾ ਆਪਣੇ ਆਪ ਨੂੰ ਇੰਜ ਦਾ ਮੁਲਕ ਮੰਨਦਾ ਹੈ ਕਿ ਅਸੀਂ ਸਾਰਿਆਂ ਨੂੰ ਹਕੂਕ ਦੇ ਰਹੇ ਹਾਂ, ਅਸੀਂ ਦੇਖ ਰਹੇ ਹਾਂ ਜਿਸ ਤਰ੍ਹਾਂ ਬਾਕੀ ਰਿਲੀਜਨ ਦੇ ਲੋਕਾਂ ਦੇ ਨਾਲ ਧੱਕਾ ਤੇ ਜ਼ੁਲਮ ਕੀਤਾ ਜਾ ਰਿਹਾ, ਮੁਸਲਮਾਨਾਂ ਦੇ ਨਾਲ ਵੀ ਧੱਕਾ ਹੁੰਦਾ ਹੈ, ਹੁਣ ਤੱਕ ਧੱਕਾ ਹੁੰਦਾ ਹੋਰ ਧੱਕਾ ਹੁੰਦਾ ਆ ਰਿਹਾ ਤੇ ਜ਼ੁਲਮ ਕੀਤਾ ਜਾ ਰਿਹਾ, ਹਿੰਦੂਆਂ ਦੇ ਨਾਲ ਵੀ ਧੱਕਾ ਕੀਤਾ ਜਾ ਰਿਹਾ, ਖਾਸ ਤੌਰ ਤੇ ਸਿੱਖਾਂ ਦੇ ਨਾਲ ਜਿਹੜੀਆਂ ਇੰਤਕਾਮੀ ਕਾਰਵਾਈਆਂ ਕੀਤੀਆਂ ਜਾ ਰਹੀਆਂ ਨੇ, ਸਿੱਖਾਂ ਦੇ ਹਕੂਕ ਨਹੀਂ ਦਿੱਤੇ ਜਾ ਰਹੇ। ਤੇ ਇਹ ਕਿਹਾ ਜਾਂਦਾ ਹੈ ਕਿ ਅਸੀਂ ਗੁਰਪਤਵੰਤ ਸਿੰਘ ਪੰਨੂ ਨੂੰ ਅਰੈਸਟ ਕਰਾਂਗੇ। ਅਮਰੀਕਾ ਕੋਲ ਮੰਗ ਕੀਤੀ ਕਿ ਗੁਰਪਤਵੰਤ ਸਿੰਘ ਪੰਨੂ ਨੂੰ ਸਾਡੇ ਕੋਲ ਦਿਓ, ਅਸੀਂ ਉਹਨੂੰ ਪੰਜਾਬ 'ਚ ਲਿਆਉਣਾ ਚਾਹੁੰਦੇ ਹਾਂ। ਤੇ ਪੰਨੂ ਜੀ ਦਾ ਸਟੇਟਮੈਂਟ, ਪੰਨੂ ਜੀ ਦਾ ਜਿਹੜਾ ਬਿਆਨ ਹੈ, ਸਿੱਖ ਫੋਰ ਜਸਟਿਸ ਦਾ ਰਹਿਨੁਮਾ ਗੁਰਪਤਵੰਤ ਸਿੰਘ ਪੰਨੂ ਫਰੰਟ ਤੇ ਆ ਕੇ ਇੱਕ ਐਸੀ ਸਟੇਟਮੈਂਟ ਦੇ ਦਿੰਦਾ ਹੈ। ਗੋਦੀ ਮੀਡੀਆ ਦਾ ਜਿਹੜਾ ਘਿਨਾਉਣਾ ਚਿਹਰਾ ਹੈ, ਗੋਦੀ ਮੀਡੀਆ ਦਾ ਜਿਹੜਾ ਇੱਕ ਸੋ ਕਾਲਡ ਪੋਲਿਟਿਕਸ ਵਾਲਾ ਚਿਹਰਾ ਹੈ, ਉਹ ਬੇਨਕਾਬ ਹੋ ਜਾਂਦਾ ਹੈ। ਅਗਰ ਪੰਨੂ ਨੂੰ ਰਿਹਾ ਅਰੈਸਟ ਕਰਨਾ ਹੈ, ਅਗਰ ਪੰਨੂ ਨੂੰ ਕਿਤੇ ਜਾ ਕੇ ਤੁਸੀਂ ਅਰੈਸਟ ਕਰ ਸਕਦੇ ਹੋ, ਤੇ ਪੰਨੂ ਨੇ ਕਿਹਾ, ਆਇਓ ਕੈਨੇਡਾ, ਤੁਸੀਂ ਆਓ ਅਮਰੀਕਾ, ਮੈਨੂੰ ਅਰੈਸਟ ਕਰਕੇ ਵਿਖਾਓ। ਤੇ ਅਸੀਂ ਜਾਣਦੇ ਹਾਂ ਕੋਈ ਵੀ ਗੁਰਪਤਵੰਤ ਸਿੰਘ ਪੰਨੂ ਨੂੰ ਅਮਰੀਕਾ, ਕੈਨੇਡਾ, ਯੂਰਪ ਦੇ ਕਿਸੇ ਮੁਲਕ ਦੇ ਅੰਦਰ ਵੀ ਅਰੈਸਟ ਨਹੀਂ ਕਰ ਸਕਦਾ। ਗੋਦੀ ਮੀਡੀਆ ਗੋਦੀ ਮੀਡੀਆ ਦਾ ਇੱਕ ਘਿਨਾਉਣਾ ਚਿਹਰਾ ਜਿਹੜਾ ਬੇਨਕਾਬ ਹੋ ਰਿਹਾ, ਉਹ ਲੋਕ ਜਿਹੜੇ Khalistan ਦੀ ਗੱਲ ਕਰਦੇ ਨੇ, ਜਿਹੜੇ ਖਾਲਸਾ ਰਾਜ ਨੂੰ ਸਪੋਰਟ ਕਰਦੇ ਨੇ, ਸਿੱਖਾਂ ਦੇ ਰਾਈਟਸ ਦੀ ਗੱਲ ਕਰਦੇ ਨੇ, ਉਹਨਾਂ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਕਈਆਂ ਨੂੰ ਜੇਲ੍ਹਾਂ ਦੇ ਅੰਦਰ ਬੰਦ ਕੀਤਾ, ਕਈਆਂ ਨੂੰ ਮਾਰਨ ਦੀ ਕੋਸ਼ਿਸ਼ ਕੀਤੀ, ਤੇ ਹੁਣ ਪੰਨੂ ਨੂੰ ਇਹ ਧਮਕੀਆਂ ਲਾਈਆਂ ਜਾ ਰਹੀਆਂ ਨੇ। ਇੱਥੋਂ ਆਰ ਐਸ ਐਸ ਦੇ ਬੰਦੇ, ਰਾਅ ਦੇ ਬੰਦੇ ਜਾ ਕੇ ਪੰਨੂ ਨੂੰ ਧਮਕੀਆਂ ਲਾ ਰਹੇ ਨੇ ਤੇ ਇਹ ਕਹਿ ਰਹੇ ਨੇ ਕਿ ਪੰਨੂ ਨੂੰ ਅਸੀਂ ਨਹੀਂ ਛੱਡਣਾ। ਲੇਕਿਨ ਉਹਦੇ ਨਾਲ ਜਿਹੜਾ ਇਸ ਟਾਈਮ ਤੇ ਉਹਨੂੰ ਸਪੋਰਟ ਹੈ ਪੂਰੇ ਸਿੱਖ ਰਿਲੀਜਨ ਦੀ, ਉਹਨੂੰ ਸਪੋਰਟ ਹੈ ਅਮਰੀਕਾ ਦੀ। ਇਹ ਸੀ ਜੀ ਅੱਜ ਦੀ ਵੀਡੀਓ। ਤੁਸੀਂ ਇਸ ਵੀਡੀਓ ਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ, ਜ਼ਰੂਰ ਕਮੈਂਟਸ ਕਰਕੇ ਦੱਸਣਾ। ਬਹੁਤ ਸ਼ੁਕਰੀਆ।